ਚੋਣ ਪ੍ਰਚਾਰ ਥੰਮ ਚੁੱਕਿਆ, ਜਨਤਕ ਮੀਟਿੰਗਾਂ, ਰੈਲੀਆਂ ਤੇ ਰੋਡ ਸ਼ੋਅ ਤੇ ਹੁਣ ਪਾਬੰਦੀ ਲਗਾ ਦਿੱਤੀ ਗਈ ਹੈ। ਨਿਯਮਾਂ ਦੀ ਉਲੰਘਣਾ ਕਰਨ ਵਾਲੇ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਸੋ 21 ਦਸੰਬਰ ਨੂੰ ਚੋਣਾਂ ਹੋਣੇ, ਉਸੇ ਦਿਨ ਹੀ ਨਤੀਜੇ ਵੀ ਐਲਾਨੇ ਜਾਣਗੇ। ਸੋ ਕੀ ਕੁਝ ਮਾਹੌਲ ਇਸ ਵੇਲੇ?
ਜੀ ਬਿਲਕੁਲ, ਅਗਰ ਕਹੀਏ ਤਾਂ ਨਗਰ ਨਿਗਮ ਚੋਣਾਂ ਦਾ ਅੱਜ ਆਖਰੀ ਦਿਨ ਸੀਗਾ, ਪ੍ਰਚਾਰ ਦਾ ਅੱਜ ਆਖਰੀ ਦਿਨ ਸੀਗਾ ਔਰ ਸਾਰੀ ਸਿਆਸੀ ਪਾਰਟੀਆਂ ਨੇ ਜਿਹੜੇ ਕਹੀਏ ਤਾਂ ਆਪਣਾ ਅੱਜ ਜ਼ੋਰ ਲਗਾਇਆ। ਇੱਥੇ ਤੱਕ ਕਿ ਜਿੰਨੇ ਵੀ ਪਾਰਟੀਆਂ ਦੇ ਜਿਹੜੇ ਸੀਨੀਅਰ ਆਗੂ ਸੀਗੇ, ਉਹ ਜਿਹੜੇ ਆ ਚੋਣ ਮੈਦਾਨ ਦੇ ਅੰਦਰ ਉਤਰੇ। ਅੱਜ ਗੱਲ ਕਰੀਏ ਲੁਧਿਆਣਾ ਦੇ ਅੰਦਰ, ਜਿੱਥੇ ਵਿਕਰਮ ਸਿੰਘ ਮਜੀਠੀਆ ਪਹੁੰਚੇ ਹੋਏ ਸੀਗੇ, ਉੱਥੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅੱਜ ਰੋਡ ਸ਼ੋਅ ਕੱਢਦੇ ਹੋਏ ਨਜ਼ਰ ਆਏ ਸੀ। ਲੇਕਿਨ 5 ਵਜੇ ਤੋਂ ਬਾਅਦ ਇਹ ਸਾਰਾ ਢੋਲ ਧਮੱਕਾ ਜਿਹੜਾ ਹੈਗਾ ਥੰਮ ਚੁੱਕਾ ਹੈਗਾ। ਇਸ ਵਕਤ ਪੂਰੀ ਤਰ੍ਹਾਂ ਨਾਲ ਖਾਮੋਸ਼ੀ ਜਿਹੜੀ ਹੈ ਛਾ ਚੁੱਕੀ ਹੈ, ਕਿਉਂਕਿ ਇਸ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਕਰਨ ਦੀ ਇਜਾਜ਼ਤ ਕਿਸੇ ਵੀ ਪਾਰਟੀ ਨੂੰ ਹੁਣ ਨਹੀਂ ਦਿੱਤੀ ਜਾਏਗੀ। ਇੱਥੇ ਇੱਕ ਚੀਜ਼ ਹੋਰ ਦੱਸ ਦਈਏ ਕਿ ਕੱਲ ਦਾ ਦਿਨ ਜਿਹੜਾ ਹੈਗਾ, ਜਿਹੜੇ ਬੂਥ ਸਿਲੈਕਟ ਕੀਤੇ ਗਏ ਨੇ, ਸੰਵੇਦਨਸ਼ੀਲ ਨੇ, ਉਹਨਾਂ ਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਰਹੇਗੀ, ਕਿਉਂਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਬੂਥ ਸੰਵੇਦਨਸ਼ੀਲ ਸੀਗੇ, ਉਹ ਸਰਕਾਰ ਵੱਲੋਂ ਜਿਹੜੇ ਹੈਗੇ ਆ, ਮਾਫ ਕਰਨਾ, ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਚਿੰਨਿਤ ਕੀਤੇ ਗਏ ਸੀਗੇ, ਉਹਨਾਂ ਦੇ ਉੱਤੇ ਕੱਲ ਡਿਊਟੀਆਂ ਲਗਾ ਦਿੱਤੀਆਂ ਜਾਣਗੀਆਂ ਔਰ ਉਹਨਾਂ ਦੇ ਉੱਤੇ ਜਿਹੜੀ ਹੈ ਫੋਰਸ ਵੀ ਤਾਇਨਾਤ ਜਿਹੜੀ ਹੈ ਕਰ ਦਿੱਤੀ ਜਾਏਗੀ।
ਜੀ
ਈਵੀਐਮ ਮਸ਼ੀਨਾਂ ਦੀ ਕੱਲ ਪਾਰਟੀਆਂ ਦੇ ਆਗੂਆਂ ਦੇ ਸਾਹਮਣੇ ਜਿਹੜੀ ਇੱਕ ਵਾਰ ਲਾਸਟ ਜਿਹੜੀ ਚੈਕਿੰਗ ਹੁੰਦੀ ਹੈ, ਉਹ ਵੀ ਕਰਵਾਈ ਜਾਏਗੀ। ਜੀ।
ਜੀ ਬਿਲਕੁਲ, ਜਿਹੜੇ ਕਿ ਹੁਣ ਹਦਾਇਤਾਂ ਦਿੱਤੀਆਂ ਜਾ ਰਹੀਆਂ, ਨਿਯਮਾਂ ਦੀ ਉਲੰਘਣਾ ਨਹੀਂ ਕੀਤੀ ਜਾਵੇਗੀ। ਫਿਲਹਾਲ ਜੋ ਵੀ ਜਿਹੜਾ ਕਿ ਚੋਣ ਪ੍ਰਚਾਰ ਥੰਮ ਚੁੱਕਿਆ ਹੈ, ਸੋ ਕਿਹੜੇ-ਕਿਹੜੇ ਨਿਯਮ ਹੁੰਦੇ ਨੇ ਜਿਹੜੇ ਕਿ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜਾਣਕਾਰੀ ਲੈਣਾ ਚਾਹਾਂਗੇ ਕਿ ਚੋਣ ਪ੍ਰਚਾਰ ਜਿਹੜਾ ਕਿ ਫਿਲਹਾਲ ਪੂਰੀ ਤਰੀਕੇ ਦੇ ਨਾਲ ਥੰਮ ਚੁੱਕਿਆ, ਕੀ ਕੁਝ ਨਹੀਂ ਕੀਤਾ ਜਾਣਾ ਚਾਹੀਦਾ ਜਿਹੜੇ ਕਿ ਨਿਯਮਾਂ ਦੀ ਉਲੰਘਣਾ ਦੇ ਵਿੱਚ ਆਉਂਦਾ ਹੈ?
ਦੇਖੋ, ਤੁਸੀਂ ਕੋਈ ਵੀ ਰੋਡ ਸ਼ੋਅ ਜਿਹੜਾ ਹੈਗਾ ਉਹ ਨਹੀਂ ਕਰ ਸਕਦੇ, ਕੋਈ ਵੀ ਰੈਲੀ ਜਿਹੜੀ ਆ ਉਹ ਨਹੀਂ ਕਰ ਸਕਦੇ, ਕੋਈ ਵੀ ਡੋਰ ਟੂ ਡੋਰ ਪ੍ਰਚਾਰ ਜਿਹੜਾ ਉਹ ਕੋਈ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਕਰ ਸਕਦਾ। ਇੱਥੇ ਤੱਕ ਕਿ ਨੁੱਕੜ ਮੀਟਿੰਗਾਂ ਵੀ ਜਿਹੜੀਆਂ ਨੇ ਉਹ ਵੀ ਨਹੀਂ ਕੀਤੀਆਂ ਜਾਣਗੀਆਂ। ਹਾਂ, ਤੁਸੀਂ ਆਪਣੇ ਦਫ਼ਤਰ ਦੇ ਅੰਦਰ ਜਿਹੜਾ ਹੈਗਾ ਆਪਣੇ ਪਲਾਨਸ ਵਗੈਰਾ ਬਣਾ ਸਕਦੇ ਹੋ, ਆਪਣੇ ਪਾਰਟੀ ਵਰਕਰਸ ਨਾਲ ਮਿਲ ਸਕਦੇ ਹੋ, ਲੇਕਿਨ ਜਿਸ ਤਰ੍ਹਾਂ ਜਿਹੜੇ ਵਾਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ, ਲਾਊਡ ਸਪੀਕਰ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ, ਉਹਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲੱਗੀ ਹੈ।
ਜੀ
ਜਿੱਥੇ ਤੱਕ ਨਿਯਮਾਂ ਦੀ ਗੱਲ ਹੈ ਔਰ ਕਾਰਵਾਈ ਦੀ ਗੱਲ ਹੈ, ਤੁਹਾਨੂੰ ਦੱਸ ਇਲੈਕਸ਼ਨ ਕਮਿਸ਼ਨ ਇਹਦੇ ਉੱਤੇ ਬਹੁਤ ਸਖਤ ਰੁਖ ਅਪਣਾਉਂਦਾ ਹੈਗਾ, ਕਿਉਂਕਿ ਇਹਦੇ ਉੱਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈਗੀ ਆ, ਉਮੀਦਵਾਰ ਦੇ ਪਰਚੇ ਨੂੰ ਜਿਹੜਾ ਹੈਗਾ ਕੈਂਸਲ ਤੱਕ ਵੀ ਕੀਤਾ ਜਾ ਸਕਦਾ ਹੈਗਾ। ਇਸ ਕਰਕੇ ਉਮੀਦਵਾਰ ਜਿਹੜੇ ਨੇ ਹੁਣ ਕੋਈ ਵੀ ਢੋਲ ਧਮੱਕੇ ਦਾ ਇਸਤੇਮਾਲ ਨਹੀਂ ਕਰਨਗੇ, ਨੁੱਕੜ ਮੀਟਿੰਗਾਂ ਨਹੀਂ ਕਰਨਗੇ, ਜਨਸਭਾਵਾਂ ਨਹੀਂ ਕਰਨਗੇ, ਰੋਡ ਸ਼ੋਅ ਨਹੀਂ ਕੱਢਣਗੇ। ਆਪਣੇ ਦਫ਼ਤਰ ਦੇ ਅੰਦਰ ਜਿਹੜਾ ਹੈਗਾ ਆਪਣੇ ਪਾਰਟੀ ਵਰਕਰਾਂ ਦੇ ਨਾਲ ਜਿਹੜੀ ਹੈ ਉਹ ਮੀਟਿੰਗ ਜਿਹੜੀ ਹੈ ਉਹ ਜ਼ਰੂਰ ਕਰ ਸਕਦੇ ਹਨ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਇਸ ਤਰ੍ਹਾਂ ਦੇ ਜਦੋਂ ਕਿ ਚੋਣਾਂ ਹੁੰਦੀਆਂ ਨੇ, ਖਾਸ ਕਰਕੇ ਨਗਰ ਨਿਗਮ ਚੋਣਾਂ, ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਈ ਸਾਰੇ ਸੰਵੇਦਨਸ਼ੀਲ ਬੂਥ ਵੀ ਨੇ ਜਿਹੜੇ ਕਿ ਐਲਾਨੇ ਗਏ, ਉਹਨਾਂ ਤੇ ਖਾਸ ਕਰਕੇ ਤਿਆਰੀ ਅਗਰ ਗੱਲ ਕਰੀਏ ਕਿਸ ਤਰੀਕੇ ਦੇ ਨਾਲ ਖਾਸ ਤਿਆਰੀ ਜਿਹੜੀ ਕਿ ਕੀਤੀ ਗਈ ਹੈ?
ਦੇਖੋ, ਲੁਧਿਆਣਾ ਦੀ ਗੱਲ ਕਰਾਂ ਤਾਂ ਲੁਧਿਆਣਾ ਦੇ ਵਿੱਚ ਜਿਹੜਾ ਹੈਗਾ ਲੋਕਲ ਪ੍ਰਸ਼ਾਸਨ ਤੋਂ ਲੈ ਕੇ ਜਿਹੜਾ ਹੈਗਾ ਫੋਰਸ ਦਾ ਵੀ ਇਸਤੇਮਾਲ ਕੀਤਾ ਜਾਏਗਾ। ਜਿੰਨੇ ਸੰਵੇਦਨਸ਼ੀਲ ਜਿਹੜੇ ਬੂਥ ਨੇ ਉਹਨਾਂ ਦੇ ਉੱਤੇ ਕੱਲ ਤੋਂ ਹੀ ਜਿਹੜੀ ਹੈਗੀ ਆ ਤਾਲਾਬੰਦੀ ਜਿਹੜੀ ਹੈ ਕਰ ਦਿੱਤੀ ਜਾਏਗੀ। ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ। ਪੂਰਨ ਤੌਰ ਤੇ 3 ਲੇਅਰ ਦੀ ਜਿਹੜੀ ਸੁਰੱਖਿਆ ਹੈਗੀ ਹੈ ਉਹ ਬਣਾਈ ਜਾਏਗੀ, ਜਿੱਥੇ ਬੂਥ ਦੇ ਬਾਹਰ ਜਿਹੜਾ ਹੈਗਾ ਫੋਰਸ ਤੈਨਾਤ ਰਹੇਗੀ, ਬੂਥ ਦੇ ਅੰਦਰ ਰਹੇਗੀ ਔਰ ਤੀਸਰੀ ਲੇਅਰ ਜਿਹੜੀ ਜਿੱਥੇ ਤੁਸੀਂ ਵੋਟ ਪਾਣੀ ਹੈਗੀ ਹੈ ਉਹਦੇ ਅੰਦਰ ਵੀ ਸੁਰੱਖਿਆ ਕਰਮੀ ਜਿਹੜੇ ਨੇ ਉੱਥੇ ਤੈਨਾਤ ਰਹਿਣਗੇ। ਦੂਸਰਾ, ਹਰੇਕ ਦੀ ਜਿਹੜੀ ਹੈ ਸ਼ਨਾਖਤੀ ਪਹਿਚਾਣ ਪੱਤਰ ਨਾਲ ਹੋਣਾ ਜ਼ਰੂਰੀ ਹੈਗਾ। ਸ਼ਨਾਖਤ ਪੱਤਰ ਤੋਂ ਬਿਨਾਂ ਜਿਹੜਾ ਕਿਸੇ ਨੂੰ ਵੀ ਬੂਥ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਇਸ ਕਰਕੇ ਪ੍ਰਸ਼ਾਸਨ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈਗੀ ਹੈ ਲੋਕਾਂ ਨੂੰ, ਜਦੋਂ ਵੀ ਵੋਟ ਪਾਉਣ ਲਈ ਤੁਸੀਂ ਜਾਓ ਤਾਂ ਆਪਣਾ ਜਿਹੜਾ ਹੈਗਾ ਆਧਾਰ ਕਾਰਡ ਜਿਹੜਾ ਜ਼ਰੂਰ ਨਾਲ ਲੈ ਕੇ ਜਾਓ ਜੀ।
ਜੀ ਬਿਲਕੁਲ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇੱਕ